ਪੰਜਾਬ ਦੇ ਵਿੱਚ BJP ਨੇ ਕਾਫੀ ਆਪਣੀ ਐਕਟੀਵਿਟੀ ਵਧਾ ਦਿੱਤੀ, ਕਿਉਂਕਿ ਉਹਨਾਂ ਇਕੱਲਿਆਂ ਚੋਣ ਲੜਨੀ ਹੈਗੀ ਆ। ਫਿਲਹਾਲ ਤਾਂ ਇਹ ਹੈ ਕਿ ਉਹਨਾਂ ਦਾ ਸੁਧਾਰ ਲਹਿਰ ਵਾਲਿਆਂ ਨਾਲ ਸਮਝੌਤਾ ਹੋ ਸਕਦਾ, ਸੰਭਾਵਨਾ ਵਾ, ਪਰ ਪਤਾ ਨਹੀਂ ਹਜੇ ਕੱਚੀ ਗੱਲ ਹੈਗੀ ਆ, ਪਰ ਸਿਆਸਤ ਦੇ ਵਿੱਚ ਸੰਭਾਵਨਾਵਾਂ ਬਣੀਆਂ ਵੀ ਰਹਿੰਦੀਆਂ ਹੈਗੀਆਂ। ਦੂਜਾ, BJP ਨੇ ਪੰਜਾਬ ਦੇ ਵਿੱਚ ਕਾਫੀ ਕੰਮ ਕਰਨਾ ਸ਼ੁਰੂ ਕਰਤਾ। ਦਲਿਤ ਭਾਈਚਾਰੇ ਨੂੰ ਇਕਜੁੱਟ ਲਾਮਬੰਦ ਕਰਨ ਵਾਸਤੇ ਬੜੇ ਇਹਨਾਂ ਨੇ ਸਿਆਸੀ ਡਰਾਮੇ ਵੀ ਕਰਨੇ ਸ਼ੁਰੂ ਕਰ ਦਿੱਤੇ ਹੈਗੇ ਨੇ। ਪੰਜਾਬ ਦੇ ਵਿੱਚ ਬੜੀ BJP ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜਾ ਦਲਿਤ ਭਾਈਚਾਰਾ, ਐਸੀ ਭਾਈਚਾਰਾ, ਅਸੀਂ ਉਹਨਾਂ ਦੇ ਸਭ ਤੋਂ ਵਾਲੀ ਵਾਰਸ ਹਾਂ, ਜਾਂ ਉਹਨਾਂ ਦੇ ਕੀ ਹਾਂ ਵਾਲੀ ਵਾਰਸ ਲਾ ਜੋ ਅਸੀਂ ਬੜੇ ਉਹਨਾਂ ਦੇ ਕਰੀਬ ਆ। ਸਾਨੂੰ ਅਸੀਂ ਤੇ ਜਿੰਨਾ ਚਿਰ ਐਸੀ ਭਾਈਚਾਰੇ ਨੂੰ ਮਿਲੀਏ ਸਾਡੇ ਤੋਂ ਮੂੰਹ ਚੋਂ ਰੋਟੀ ਨਹੀਂ ਨਿਕਲਦੀ। ਹੁਣ ਦੂਜੀ ਗੱਲ ਹੈ ਕਿ ਤੁਸੀਂ ਦੇਖੋ ਨਾਇਬ ਸਿੰਘ ਸੈਣੀ ਸਾਹਿਬ ਜਿਹੜੇ ਹਰਿਆਣਾ ਦੇ ਚੀਫ ਮਿਨਿਸਟਰ ਨੇ, ਉਹਨਾਂ ਦੀ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਹੁਤ ਐਕਟੀਵਿਟੀ ਵੱਧ ਗਈ, ਖਾਸ ਕਰਕੇ ਰੋਪੜ, ਨਵਾਂ ਸ਼ਹਿਰ, ਮੋਹਾਲੀ, ਕਿਉਂਕਿ ਇੱਥੇ ਸੈਣੀ ਭਾਈਚਾਰਾ ਬਹੁਤ ਵੱਸਦਾ ਹੈਗਾ। ਵੀ ਘੱਟੋ ਘੱਟ ਇਹ ਵਾਲਾ ਕੋਈ ਤੇ ਐਸਸੀ ਭਾਈਚਾਰੇ ਨੂੰ ਲੈ ਕੇ, ਖਾਸ ਕਰਕੇ ਵਿਜੇ ਸਾਂਪਲਾ ਸਾਹਿਬ, ਉਹ ਐਸਸੀ ਭਾਈਚਾਰਾ, ਰਵਿਦਾਸੀਆ ਭਾਈਚਾਰਾ, ਭਾਈਚਾਰਾ ਆਦਿ ਧਰਮੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ, ਵਾਲਮੀਕ ਭਾਈਚਾਰਾ, ਉਹ ਉਹਨਾਂ ਨੂੰ ਫੋਕਸ ਕਰਦੇ ਲੱਗੇ ਹੈਗੇ ਨੇ। ਠੀਕ ਹੈ, ਇਹਨਾਂ ਨੇ ਹੁਣ ਜਿਹੜੇ ਕਿਉਂਕਿ ਜਿਹੜੇ ਸੈਣੀ ਭਾਈਚਾਰਾ ਉਹਨਾਂ ਨੂੰ ਫੋਕਸ ਕਰਨਾ ਸ਼ੁਰੂ ਕਰਤਾ। BJP ਇਸ ਵਾਰ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ, ਵਰਗਾਂ ਦੇ ਆਧਾਰ ਤੇ ਜਿਹੜੀ ਨਾ ਨੈਕ ਟੂ ਨੈਕ ਜਿਹੜੀ ਆ ਫਾਈਟ, ਕਿ ਇਹ ਬੰਦਾ ਜਿਹੜਾ ਸੈਣੀ ਭਾਈਚਾਰਾ ਲੱਗੇ, ਹਾਂ ਯਾਰ ਸਾਡਾ ਹਰਿਆਣੇ ਦੇ ਵਿੱਚ ਮੁੱਖ ਮੰਤਰੀ ਬਣਿਆ, ਇੱਕ ਸੌ ਵਾਰ ਵੋਟ ਤੇ ਪਾ ਕੇ ਦੇਖ ਲਓ। ਤੇ ਜਿਹੜੇ BJP ਦੇ ਐਮ ਪੀ ਆ ਰਹੇ ਨੇ ਇੱਥੇ, ਅੰਬੇਦਕਰ ਸਾਹਿਬ ਦਾ ਜਿੱਦਾਂ ਅੰਮ੍ਰਿਤਸਰ ਕਿਸੇ ਨੇ ਸ਼ਰਾਰਤ ਕੀਤੀ, ਉਂਗਲ ਤੇ ਬੁੱਤ ਤੋੜਤਾ ਗਾ, ਬੜੀ ਮਾੜੀ ਘਟਨਾ ਸੀ, ਨਹੀਂ ਹੋਣੀ ਚਾਹੀਦੀ। ਉੱਥੇ ਅੱਠ BJP ਦੇ ਐਮ ਪੀ ਪਹੁੰਚ ਗਏ। ਇੱਕ ਪੰਨੂ ਨੇ ਹੈ ਨਾ, ਤੁਸੀਂ ਕਹਿੰਦੇ ਬਣਾਉਣਾ ਵੱਖਰਾ, ਵੱਖਰੇ ਮੁਲਕ ਦੇ ਵਿੱਚ ਕੀ ਇਕੱਲੇ ਸਿੱਖ ਰਹਿਣਗੇ? ਜਾਣਬੁੱਝ ਕੇ ਸ਼ਰਾਰਤ ਕੀਤੀ ਹੈਗੀ ਹੈ ਕਿ ਐਸੀ ਭਾਈਚਾਰੇ ਯਾਰ ਸਾਡੇ ਜਿਹੜੇ ਵੀ ਅੰਬੇਦਕਰ ਸਾਹਿਬ, ਹਾਲਾਂਕਿ ਅੰਬੇਦਕਰ ਸਾਹਿਬ ਸਾਰਿਆਂ ਦੇ ਨੇ, ਪਰ BJP ਉੱਥੇ ਕੋਈ ਲੁਧਿਆਣੇ ਪਿਸਤੌਲ ਲੈ ਕੇ ਖੜਾ ਹੋ ਗਿਆ aam aadmi party ਦਾ ਐਮਐਲਏ, ਕੋਈ ਉੱਥੇ ਡੰਡੇ ਲੈ ਕੇ BJP ਵਾਲਾ ਲੀਡਰ ਖੜਾ ਹੋ ਗਿਆ। ਇਸ ਕਰਕੇ BJP ਇਸ ਕਰਕੇ ਫੋਕਸ ਤੇ ਲੱਗੀ ਹੈਗੀ, ਹਰ ਨੈਕ ਟੂ ਨੈਕ ਜਿਹੜੀ ਫਾਈਟ ਆ, ਡੋਰ ਟੂ ਡੋਰ ਜਾ ਕੇ ਇਕੱਠੇ ਕਰਨੀ ਸ਼ੁਰੂ, ਕਿ BJP ਨੂੰ ਲੱਗਦਾ ਕਿ ਸਾਡੀ ਹੌਲੀ ਹੌਲੀ ਜਿਹੜੀ ਆ ਪੰਜਾਬ 'ਚ ਹਵਾ ਬਣਨੀ ਸ਼ੁਰੂ ਹੋ ਜੇ। ਪੰਜਾਬ ਦੇ ਵਿੱਚ ਦੇਖੋ ਉੱਨੀ ਸੀਟਾਂ ਤੇ ਤੇ ਲੜਦੇ ਰਹੇ ਨੇ ਸ਼ਹਿਰ ਵਾਲੀਆਂ, ਪਠਾਨਕੋਟ ਦੀਆਂ ਸੀਟਾਂ ਹੋ ਗਈਆਂ, ਪਠਾ ਗੁਰਦਾਸਪੁਰ ਦੀਆਂ ਹੋ ਗਈਆਂ, ਅੰਮ੍ਰਿਤਸਰ ਦੀਆਂ ਹੋ ਗਈਆਂ, ਲੁਧਿਆਣੇ ਦੀ ਹੋ ਗਈਆਂ, ਜਲੰਧਰ ਦੀਆਂ ਹੋ ਗਈਆਂ, ਠੀਕ ਹੈ। ਤੇ ਮਾਲਵੇ ਦੇ ਵਿੱਚ ਇੱਕ ਫਾਜ਼ਿਲਕਾ ਹੋ ਗਈ, ਅਬੋਹਰ ਹੋ ਗਈ, ਅੰਮ੍ਰਿ ਫਿਰੋਜ਼ਪੁਰ ਸਿਟੀ ਹੋ ਗਈ। ਫਿਰ ਉਸ ਤੋਂ ਚੱਲਦੇ ਚੱਲਦੇ ਤੁਸੀਂ ਲਾ ਲਓ ਕਿ ਇੱਥੇ ਆਉਂਦੇ ਆ ਜੀ ਰਾਜਪੁਰ ਆਉਂਦੇ, ਬਾਕੀ ਤੇ ਹੋਰ ਕੋਈ ਮੈਦਾਨ ਹੀ ਖਾਲੀ ਪਿਆ ਸੀ। ਹੁਣ ਲੱਗਦਾ ਕਿ ਜੇ ਅਸੀਂ ਲੈ ਕੇ ਆਵਾਂਗੇ ਬੰਦੇ ਜਾਂ ਗੱਠ, ਅਸੀਂ ਉੱਥੇ ਵੀ ਲੜ ਸਕਦੇ ਹੈਗੇ ਨੇ, ਤੇ ਹੋ ਸਕਦਾ ਕਿ ਉਹਨਾਂ ਨੂੰ ਅਕਾਲੀ ਦਲ ਦੀ ਵੀ ਲੋੜ ਪਵੇ। ਕੱਲਿਆਂ ਲੜਨ ਜੋਗੇ ਹਲੇ BJP ਨਹੀਂ ਹੈਗੇ ਪੰਜਾਬ 'ਚ। ਪੰਜਾਬ 'ਚ ਹਲੇ ਇੱਕ ਸੌ ਸਤਾਰਾਂ ਬੰਦੇ ਇਹਨਾਂ ਨੂੰ ਲੱਭਣੇ ਔਖੇ ਨੇ। ਇਸ ਕਰਕੇ ਹਾਲਾਂ ਪੰਜਾਬ ਦੇ ਵਿੱਚ ਹੋਰ ਵੀ ਸ਼ਰਾਰਤਾਂ ਹੋਣਗੀਆਂ ਆਉਣ ਵਾਲੇ ਸਮੇਂ 'ਚ। ਸਤਾਈ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚ ਗੜਬੜੀ ਵੀ ਹੋ ਸਕਦੀ ਆ। ਕਈ ਪੋਲੀਟੀਕਲ ਐਸਸੀ ਅਸੈਸੀਨੇਸ਼ਨ ਹੋਣ ਦੀ ਵੀ ਸੰਭਾਵਨਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇਹ ਟਾਰਗੇਟ ਹੋ ਪੰਜਾਬ ਨੂੰ ਕੀਤਾ ਜਾ ਰਿਹਾ, ਉਹ ਚਾਹੇ ਬਾਹਰ ਬੈਠੀਆਂ ਤਾਕਤਾਂ ਦੇ ਜ਼ਰੀਏ, ਚਾਹੇ ਗੈਂਗਸਟਰਾਂ ਦੇ ਜ਼ਰੀਏ, ਚਾਹੇ ਦੇਖੋ ਹੈਂਡ ਗ੍ਰਨੇਡ ਦੇ ਜ਼ਰੀਏ। ਮਤਲਬ ਪੰਜਾਬ ਦੇ ਵਿੱਚ ਦੋ ਤਿੰਨ ਮਹੀਨਿਆਂ ਦੇ ਵਿੱਚ ਪੰਜਾਬ ਦੇ ਟੌਪ ਦੇ ਦੋ ਲੀਡਰ ਵਾਲ-ਵਾਲ ਬਚੇ ਨੇ, ਇੱਕ ਸੁਖਬੀਰ ਸਿੰਘ ਬਾਦਲ ਔਰ ਇੱਕ ਮਨੋਰੰਜਨ ਕਾਲੀਆ। ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਫਿਰ ਕਿਸੇ ਨਾਲ ਆਪਣੇ ਤੇ ਨਾ ਪਰਚਾ ਦਰਜ ਕਰ ਜੇ, ਪਰ ਇਹ ਹਾਲਾਤ ਇਦਾਂ ਦੇ ਬਣੇ ਹੋਏ ਨੇ, ਉਹ ਸਰਕਾਰ ਨੂੰ, ਸੈਂਟਰ ਨੂੰ ਵੀ ਤੇ ਪੰਜਾਬ ਨੂੰ ਵੀ ਚੌਕਸ ਹੋਣਾ ਪਊਗਾ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਤੋੜਨ ਦਾ ਯਤਨ ਕਰ ਰਹੇ ਨੇ ਪੰਜਾਬ ਨੂੰ, ਉਹ ਉਹਨਾਂ ਲੋਕਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਪਰ ਬੀਜੇਪੀ ਚਾਹੇਗੀ ਕਿ ਅਸੀਂ ਪਿੰਡਾਂ ਦੇ ਵਿੱਚ ਜਾਈਏ, ਸਾਡੇ ਪਿੰਡਾਂ ਦੇ ਵਿੱਚ ਬੂਥ ਲੈਵਲ ਤੇ ਉਹ ਮੈਨੇਜਮੈਂਟ ਕਰਦੇ ਨੇ। ਬੀਜੇਪੀ ਜਦੋਂ ਲੜਦੀ ਆ, ਉਹਨਾਂ ਦੇ ਇੱਕ ਆਰਐਸਐਸ ਜਿਹੜਾ ਵਾ ਉਹ ਡੋਰ ਟੂ ਡੋਰ ਜਾਂਦੀ ਹੈਗੀ ਆ। ਉਹਨਾਂ ਦੀ ਉਹ ਸਭ ਤੋਂ ਵੱਡੀ ਜਿਹੜੀ ਆ ਉਹ ਤਾਕਤ ਆ, ਬੈਕਬੋਨ ਆ ਬੀਜੇਪੀ ਦੀ, ਸਭ ਤੋਂ ਵੱਡੀ ਬੈਕਬੋਨ ਆ ਉਹ ਆਰਐਸਐਸ ਆ। ਉਹ ਹੋਰ ਕਿਸੇ ਪੋਲੀਟੀਕਲ ਪਾਰਟੀ ਕੋ ਬੈਕਬੋਨ ਹੈ ਨਹੀਂ ਆ। ਕਾਂਗਰਸ ਦਾ ਇੱਕ ਸੇਵਾ ਦਲ ਹੁੰਦਾ ਸੀ, ਉਹ ਕਾਂਗਰਸ ਪਾਰਟੀ ਨੂੰ ਸੇਵਾ ਦਲ ਹੀ ਖਤਮ ਕਰ ਦਿੱਤਾ ਹੈਗਾ। ਕਾਂਗਰਸ ਪਾਰਟੀ ਦਾ ਨੈਸ਼ਨਲ ਲੈਵਲ ਤੇ ਪਤਾ ਨਹੀਂ ਕੌਣ ਪ੍ਰਧਾਨ ਆ ਸੇਵਾ ਦਲ ਦਾ, ਸਟੇਟ ਦਾ ਵੀ ਨਹੀਂ ਪਤਾ ਹੈਗਾ, ਸੈਂਟਰ ਲੈਵਲ ਦਾ ਛੱਡੋ, ਸਟੇਟ ਦਾ ਨਹੀਂ ਪਤਾ, ਕਿਉਂਕਿ ਕਾਂਗਰਸ ਨੇ ਉਹਨਾਂ ਨੂੰ ਖਾ ਹੀ ਲਿਆ। ਤੇ ਲੋਕਾਂ ਨੂੰ ਬੀਜੇਪੀ ਦੇ ਪ੍ਰਧਾਨ ਦਾ ਘੱਟ ਪਤਾ ਹੋਊਗਾ ਨੈਸ਼ਨਲ ਲੈਵਲ ਤੇ, ਲੇਕਿਨ ਆਰਐਸਐਸ ਦੇ ਚੀਫ ਦਾ ਸਾਰਿਆਂ ਨੂੰ ਪਤਾ ਹੈਗਾ, ਚਾਹੇ ਉਹ ਬੀਜੇਪੀ ਜਮਾਤ ਨਾਲ ਸੰਬੰਧ ਰੱਖਦਾ ਚਾਹੇ ਨਹੀਂ ਰੱਖਦਾ ਹੈਗਾ। ਉਹਦਾ ਮਤਲਬ ਆਰਐਸਐਸ ਬੜੀ ਬੋਨ ਬੈਕਬੋਨ ਆ। ਹੋਰ ਅਕਾਲੀ ਦਲ ਦੀ ਬੈਕਬੋਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਆਪ ਰੁਲੀ ਫਿਰਦੀ ਹੈਗੀ ਆ। ਹੋਰ ਕਿਸੇ ਪਾਰਟੀ ਕੋਲ ਇਦਾਂ ਦਾ ਮਜ਼ਬੂਤ ਢਾਂਚਾ ਨਹੀਂ ਹੈਗਾ, ਤੇ ਜਿਹਦੇ ਕੋਲ ਮਜ਼ਬੂਤ ਢਾਂਚਾ ਹੋਵੇ ਉਹ ਜਿਹੜਾ ਵਾ ਉਹ ਕਿਤੇ ਨਾ ਕਿਤੇ ਕਾਮਯਾਬੀ ਮਿਲ ਜਾਂਦੀ। ਤੇ ਬੀਜੇਪੀ ਦਾ ਇੱਕ ਬਹੁਤ ਵੱਡਾ ਸੁਪਨਾ ਕਿ ਉਹਨਾਂ ਨੇ ਸਾਊਥ ਵਾਲੇ ਜਿਹੜੇ ਸੂਬੇ ਨੇ ਉੱਥੇ ਤੱਕ ਪਹੁੰਚ ਚੁੱਕੇ ਨੇ। ਤ੍ਰਿਪੁਰਾ ਦੇ ਵਿੱਚ ਉਹਨਾਂ ਦੀ ਸਰਕਾਰ ਬਣ ਗਈ, ਬੰਗਾਲ ਦੇ ਵਿੱਚ ਫਾਈਟ ਆ, ਨੈਕ ਟੂ ਨੈਕ ਫਾਈਟ ਆ, ਕੇਰਲਾ ਦੇ ਵਿੱਚ ਫਾਈਟ ਆ ਉਹਨਾਂ ਦੀ, ਹੈ ਨਾ। ਉਹ ਦੱਖਣ ਭਾਰਤ ਦੇ ਸੂਬਿਆਂ ਤੱਕ ਵੀ ਪਹੁੰਚ ਗਏ ਹੈਗੇ ਨੇ, ਤੇ ਹਿੰਦੀ ਬੈਲਟ ਤੇ ਪਹਿਲਾਂ ਉਹਨਾਂ ਦੀ ਰਹੀ ਹੈ। ਤੇ ਇੱਕ ਬਹੁਤ ਵੱਡਾ ਉਹਨਾਂ ਦਾ ਸੁਪਨਾ ਹੈਗਾ ਕਿ ਸਾਡੀ ਪੰਜਾਬ ਦੇ ਵਿੱਚ ਸਰਕਾਰ ਬਣੇ। ਤੇ ਬੀਜੇਪੀ ਜਿਹੜੀ ਆ ਬੜੇ ਸੋਚ ਸਮਝ ਕੇ ਚੱਲਦੀ ਆ। ਉਹਨਾਂ ਅਸੀਂ ਸਤਾਈ ਸੋਚਦੇ ਆ, ਅਸੀਂ ਬੱਤੀ ਸੋਚ ਕੇ ਬੈਠੇ ਹੋਗੇ, ਉਹ ਸਕਦਾ ਸੈਂਤੀ ਵੀ ਨੇ ਸੋਚ ਕੇ ਬੈਠੇ ਹੋਣ, ਵੀਹ ਸੌ ਬਤਾਲੀ ਸੋਚ ਕੇ ਬੈਠੇ ਹੋਣ, ਪਰ ਉਹਨਾਂ ਦਾ ਇੱਕ ਸੁਪਨਾ ਹੈ ਕਿ ਕਿਤੇ ਨਾ ਕਿਤੇ ਅਸੀਂ ਪੰਜਾਬ ਦੇ ਵਿੱਚ ਬੀਜੇਪੀ ਨੇ ਸਰਕਾਰ ਬਣਾਉਣੀ ਹੈਗੀ ਆ। ਤੇ ਬੀਜੇਪੀ ਜਿਸ ਹਿਸਾਬ ਦੇ ਨਾਲ ਚੱਲਦੀ ਹੈਗੀ ਆ, ਹੋ ਸਕਦਾ ਕਿ ਲੋਕੀ ਕਹਿਣ ਕਿ ਅਕਾਲੀਆਂ ਨੂੰ ਬੜੇ ਮੌਕੇ ਦੇ ਕੇ ਦੇਖ ਲਏ ਨੇ, ਕਾਂਗਰਸ ਨੂੰ ਬੜੇ ਮੌਕੇ ਦੇਖ ਲਏ ਨੇ, ਝਾੜੂ ਵਾਲਿਆਂ ਨੂੰ ਵੀ ਮੌਕਾ ਦੇ ਕੇ ਦੇਖ ਲਿਆ, ਤੇ ਬੀਜੇਪੀ ਨੂੰ ਕਿਉਂ ਨਹੀਂ ਦਿੱਤਾ ਜਾ ਸਕਦਾ ਹੈਗਾ। ਕਾਨੂੰਨ ਵਿਵਸਥਾ ਦੇ ਮਸਲੇ ਦੇ ਵਿੱਚ ਜਾਂ ਗੈਂਗਸਟਰਵਾਦ ਦੇ ਮਸਲੇ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਇਹ ਐਗਜ਼ਾਮਪਲਾਂ ਜੀਆਂ ਤੇ ਦੇਣੀਆਂ ਸ਼ੁਰੂ ਕਰਤੀਆਂ, ਚਾਹੇ ਉਹਦੇ ਪਿੱਛੇ ਬੀਜੇਪੀ ਆ, ਆਰਐਸਐਸ ਆ, ਕਿ ਯਾਰ ਜੋਗੀ ਵਰਗਾ ਬੰਦਾ ਚਾਹੀਦਾ ਹੈਗਾ।
ਹਾਲਾਂਕਿ ਉਹ ਵੀ ਉੱਥੇ ਇੱਕ ਪਾਸੜੀ ਆ ਕਾਰਵਾਈ ਹੋ ਰਹੀ ਆ, ਪਰ ਇੱਕ ਅਹਿਸਾਸ ਜਿਹਾ ਲੋਕਾਂ ਨੂੰ ਕਰਵਾਉਣਾ ਸ਼ੁਰੂ ਕਰ ਦਿੱਤਾ ਹੈਗਾ ਕਿ ਇਸ ਮਸਲੇ ਦੇ ਵਿੱਚ ਉਹ ਸਖਤ ਆ। ਉਹ ਦੇਖੋ, ਤੁਹਾਨੂੰ ਇਹ ਹੈ ਕਿ ਦੇਸ਼ ਵਿਰੋਧੀ ਤਾਕਤਾਂ, ਸਮਾਜ ਵਿਰੋਧੀ ਤਾਕਤਾਂ ਦੇ ਪ੍ਰਤੀ ਤੁਹਾਨੂੰ ਤੇ ਸਖਤੀ ਦਿਖਾਉਣੀ ਪਏਗੀ ਕਿ ਲੋਕਾਂ ਨੂੰ ਕਾਨੂੰਨ ਦਾ ਖੌਫ ਹੋਣਾ ਚਾਹੀਦਾ, ਡਰ ਹੋਣਾ ਚਾਹੀਦਾ। ਪਰ ਇਹ ਹੈ ਕਿ ਦੇਖਦੇ ਹਾਂ ਕਿ BJP ਜਿਹੜੀ ਰਣਨੀਤੀ ਆ, ਉਹ ਪੰਜਾਬ ਦੇ ਲੋਕਾਂ ਨੂੰ ਪਸੰਦ ਕਰਦੇ ਕਿ ਨਹੀਂ ਕਰਦੇ ਹੈਗੇ, ਕਿਉਂਕਿ BJP ਹਿੰਦੂ, ਸਾਰੇ ਹਿੰਦੂ ਵੀ ਨਹੀਂ BJP ਨੂੰ ਪੈਂਦੇ ਹੈਗੇ ਤੇ ਸਾਰੇ ਐਸਸੀ ਵੀ ਨਹੀਂ ਪੈਂਦੇ ਹੈਗੇ। ਕਾਂਗਰਸ ਕੋਲ ਐਸਸੀ ਵੀ ਹੁੰਦੇ ਸੀ ਵੋਟ ਬੈਂਕ, ਹੁਣ ਕਾਂਗਰਸ ਨੂੰ ਵੀ। ਅਕਾਲੀ ਦਲ ਬੜਾ ਐਸਸੀ ਵੋਟ ਬੈਂਕ ਖਿੱਚ ਕੇ ਲੈ ਗਿਆ ਸੀ ਜਦੋਂ ਆਟਾ ਦਾਲ ਸਕੀਮ ਆਈ ਹੈ, ਉਹਨਾਂ ਦੇ ਵੀ ਹੈ। ਪਰ ਜਿਹੜਾ ਹਿੰਦੂ ਵੋਟ ਬੈਂਕ ਔਰ ਐਸਸੀ ਵੋਟ ਬੈਂਕ, ਉਹ ਤੁਸੀਂ ਮੰਨ ਕੇ ਚੱਲੋਗੇ ਕਿਸੇ ਨਾ ਕਿਸੇ ਪਾਰਟੀ ਨੂੰ ਚਾਲੀ ਤੋਂ ਪੰਤਾਲੀ ਪਰਸੈਂਟ ਪੈ ਜਾਂਦਾ ਹੈਗਾ। ਪਰ ਜਿਹੜਾ ਸਿੱਖ ਵੋਟ ਬੈਂਕ ਆ, ਉਹ ਚਾਰ ਹਿੱਸਿਆਂ 'ਚ ਵੰਡਿਆ ਜਾਣਾ ਇਸ ਵਾਰ। ਉਹ ਅਕਾਲੀ ਦਲ ਨੂੰ ਵੀ ਪਊਗਾ, ਉਹ ਕਾਂਗਰਸ ਨੂੰ ਵੀ ਪਊਗਾ, ਉਹ ਝਾੜੂ ਵਾਲਿਆਂ ਨੂੰ ਵੀ ਪਊਗਾ ਤੇ ਉਹ BJP ਨੂੰ ਵੀ ਪਊਗਾ। ਤੇ ਜਿਹੜਾ ਉਹ ਤੇ ਚਾਰ ਹਿੱਸਿਆਂ 'ਚ ਵੰਡਿਆ ਗਿਆ, ਉਹਦੇ 'ਚ ਮਾਨ ਵੀ ਲੈ ਜੂ, ਹੋ ਸਕਦਾ ਕਿ ਉਹ ਵੀ ਲੈ ਜਾਣ, ਅੰਮ੍ਰਿਤਪਾਲ ਹੋਣੀਂ ਟੀਮ ਵੀ ਲੈ ਜਾਣ। ਪਰ ਇੱਧਰ ਜਿਹੜਾ ਹੈਗਾ ਨਾ ਐਸਸੀ ਭਾਈਚਾਰਾ ਸ਼ਹਿਰਾਂ ਵਾਲਾ ਤੇ ਜਾਂ ਪੰਜਾਬ ਦਾ ਜਿਹੜਾ ਹਿੰਦੂ ਵਰਗ ਭਾਈਚਾਰਾ, ਉਹ ਉਹ ਉੱਥੇ ਗੇਮ ਇਸ ਵਾਰ ਪੰਜਾਬ ਦੀ ਆ ਕੇ ਟਿਕੀ ਹੋਈ ਹੈ।